ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਵੀਰਾਂ ਤੇ ਭੈਣਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਆ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਿਹਾ ਹੈਗਾ ਐਸਾ ਪਨੀਰ ਜਿਹੜਾ ਤੁਸੀਂ ਨਹੀਂ ਖਾਧਾ ਹੋਣਾ ਅਜੇ ਤੱਕ। ਬਹੁਤ ਨੇ ਖਾਧਾ ਵੀ ਹੋਊ, ਬਹੁਤ ਨੇ ਨਹੀਂ ਵੀ ਖਾਧਾ ਹੋਣਾ। ਸ਼ਾਹੀ ਪਨੀਰ ਖਾਧਾ ਹੋਊ, ਕੜਾਹੀ ਪਨੀਰ ਖਾਧਾ ਹੋਊ, ਪਨੀਰ ਭੁਰਜੀ ਖਾਧੀ ਹੋਊ, ਤੇ ਪਰ ਮੈਂ ਨਹੀਂ ਕਹਿੰਦੀ ਵੀ ਇਸ ਤਰ੍ਹਾਂ ਕਿਸੇ ਨੇ ਖਾਧਾ ਹੋਊਗਾ। ਇਹ ਆਪਣੀ ਨਵੀਂ ਰੈਸਪੀ ਆ ਤੇ ਆਪਾਂ ਬਣਾਉਣ ਲੱਗੇ ਆਂਗੇ, ਤੇ ਤੁਸੀਂ ਸਾਰਾ ਭੈਣੇ ਧਿਆਨ ਦੇ ਨਾਲ ਦੇਖਿਓ ਸਾਰਾ ਕੁਝ। ਆਪਾਂ ਇੱਕ ਪਾਈਆ ਪਨੀਰ ਲੈਤਾ। ਆਪਾਂ ਆਪਦੀ ਫੈਮਿਲੀ ਦੇ ਹਿਸਾਬ ਤੇ ਚੀਜ਼ ਲੈਣੀ ਹੈਗੀ। ਤੁਹਾਡੀ ਫੈਮਿਲੀ ਵੱਡੀ ਹੈ, ਤੁਸੀਂ ਜ਼ਿਆਦਾ ਚੀਜ਼ ਲੈ ਸਕਦੇ ਹੋਗੇ। ਜੇ ਤੁਸੀਂ ਪਹਿਲਾਂ ਬਣਾ ਕੇ ਦੇਖਣਾ ਤਾਂ ਥੋੜੀ ਚੀਜ਼ ਤੋਂ ਬਣਾ ਕੇ ਦੇਖ ਸਕਦੇ ਹੋ, ਤੇ ਆਪਣੇ ਮੈਂਬਰਾਂ ਦੇ ਲਈ ਇਹ ਪਨੀਰ ਵਾਧੂ ਆ। ਇਹ ਆਪਾਂ ਪਾਈਆ ਪਨੀਰ ਲੈ ਲਿਆ ਤੇ ਇਹਨੂੰ ਸਾਰੇ ਨੂੰ ਆਪਾਂ ਕੱਟ ਲਿਆ, ਏਡੇ ਏਡੇ ਪੀਸ ਬਣਾ ਲਏ ਆਪਾਂ ਇਹਦੇ, ਦੇਖੋ। ਤੇ ਹੁਣ ਆਪਾਂ ਇਹਦੇ ਵਿੱਚ ਦਹੀਂ ਪਾਵਾਂਗੇ। ਦਹੀਂ ਦੇ ਆਪਾਂ 3-4 ਚਮਚੇ ਪਾਵਾਂਗੇ। ਦਹੀਂ ਪਾ ਲਿਆ ਤੇ ਆਪਾਂ ਚਾਰ ਪੰਜ ਪਾ ਲਈਆਂ ਹਰੀਆਂ ਮਿਰਚਾਂ, ਚੀਰ ਕੇ ਰੱਖੀਆਂ ਸੀ ਆਪਾਂ। ਉਸ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਇਹਦੇ ਵਿੱਚ ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਨੂਣ ਦਾ, ਥੋੜਾ ਜਿਹਾ ਆਪਾਂ ਰੈੱਡ ਚਿੱਲੀ ਪਾਵਾਂਗੇ, ਕਲਰ ਆਜੂ ਵਧੀਆ ਇਹਦਾ। ਤੇ ਹੁਣ ਪਾਵਾਂਗੇ ਆਪਾਂ ਥੋੜਾ ਜਿਹਾ ਆਪਾਂ ਕਾਲਾ ਨੂਣ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ। ਤੇ ਇੰਨੀ ਕੁ ਆਪਾਂ ਕਾਲੀ ਮਿਰਚ ਪਾਵਾਂਗੇ, ਅੱਧਾ ਕੁ ਚਮਚਾ ਕਾਲੀ ਮਿਰਚ ਦਾ ਪਾਤਾ ਆਪਾਂ। ਉਸ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਰੈੱਡ ਚਿੱਲੀ, ਥੋੜੀ ਜਿਹੀ ਆਪਾਂ ਵਿੱਚ ਇਹਦੇ ਰੈੱਡ ਚਿੱਲੀ ਪਾਵਾਂਗੇ ਸਵਾਦ ਅਨੁਸਾਰ। ਉਸ ਤੋਂ ਬਾਅਦ ਵਿੱਚ ਪਾਵਾਂਗੇ ਆਪਾਂ ਔਰਗੈਨੋ, ਇਹ ਵੀ ਪਾਵਾਂਗੇ ਆਪਾਂ ਸਵਾਦ ਅਨੁਸਾਰ। ਇਹਦਾ ਟੇਸਟ ਬਹੁਤ ਵਧੀਆ ਹੁੰਦਾ, ਤੁਸੀਂ ਪਾ ਕੇ ਦੇਖਿਓ ਕਿਸੇ ਵੀ ਚੀਜ਼ ਦੇ ਵਿੱਚ, ਬਹੁਤ ਵਧੀਆ ਇਹਦਾ ਫਲੇਵਰ ਹੁੰਦਾ। ਉਸ ਤੋਂ ਬਾਅਦ ਵਿੱਚ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ ਪਾਊਡਰ, ਅੱਧਾ ਚਮਚਾ ਆਪਾਂ ਧਨੀਆ ਪਾਊਡਰ ਦਾ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸੂਰੀ ਮੇਥੀ। ਕਸੂਰੀ ਮੇਥੀ ਪਾ ਲਈ ਆਪਾਂ। ਕਸੂਰੀ ਮੇਥੀ ਜ਼ਰੂਰੀ ਹੈ ਪਾਉਣੀ ਇਹਦੇ ਵਿੱਚ, ਤੁਸੀਂ ਪਾ ਸਕਦੇ ਹੋ ਇਹਦੇ ਵਿੱਚ ਕਸੂਰੀ ਮੇਥੀ, ਤੇ ਇਹਦਾ ਫਲੇਵਰ ਵਧੀਆ ਆਉਂਦਾ ਹੈਗਾ। ਤੇ ਜੇ ਇਸ ਤੋਂ ਜਦੋਂ ਆਪਾਂ ਬਣ ਗਿਆ ਇਹ, ਉਸ ਤੋਂ ਬਾਅਦ ਤੁਹਾਡੇ ਕੋਲ ਫਰੈਸ਼ ਧਨੀਆ ਹੈਗਾ, ਤੁਸੀਂ ਬਾਅਦ ਚ ਫਰੈਸ਼ ਧਨੀਆ ਪਾ ਦਿਓ, ਇੱਥੇ ਕਸੂਰੀ ਮੇਥੀ ਪਾ ਲਿਓ। ਹੁਣ ਆਪਾਂ ਇਹਨੂੰ ਸਾਰਿਆਂ ਨੂੰ ਮਿਕਸ ਕਰਦੇ ਹਾਂ।
ਆਪਣਾ ਦਹੀਂ ਥੋੜਾ ਜਿਹਾ ਘੱਟ, ਆਪਾਂ ਦਹੀਂ ਇਹਦੇ 'ਚ ਹੋਰ ਪਾਉਣੇ ਆ। 2 ਚਮਚੇ ਆਪਾਂ ਦਹੀਂ ਦੇ ਹੋਰ ਪਾ ਲਏ, ਅੱਧੇ ਤੇ ਦੋ ਤਿੰਨ ਪਾ ਲਏ ਸੀ ਆਪਾਂ, ਪੂਰੇ 2 ਚਮਚੇ ਦਹੀਂ ਦੇ ਹੋ ਗਏ। ਇਹ ਸਾਰਾ ਕੁਝ ਮਿਕਸ ਹੋ ਗਿਆ। ਦੇਖੋ ਕਿੰਨਾ ਵਧੀਆ ਇਹਦਾ ਕਲਰ ਆ ਗਿਆ। ਇੱਥੇ ਹੀ ਇਹ 'ਚ ਇੰਨੀ ਖੁਸ਼ਬੂ ਆਉਣ ਲੱਗ ਗਈ, ਜਾਣੀ ਐਂ ਖਾ ਲਈਏ, ਇਹਨੂੰ ਭੁੰਨਣ ਦੀ ਵੀ ਲੋੜ ਨਾ ਪਵੇ। ਚਲੋ ਜੀ, ਹੁਣ ਆਪਾਂ ਧਰਦੇ ਹਾਂ ਕੜਾਈ। ਹੁਣ ਆਪਾਂ ਕੜਾਈ ਧਰ ਲਈ, ਕੜਾਈ ਆਪਣੀ ਗਰਮ ਹੋ ਗਈ। ਇਹਦੇ ਵਿੱਚ ਆਪਾਂ ਦੇਸੀ ਘਿਓ ਦੇ ਪਾਉਣੇ ਆਗੇ 2 ਚਮਚੇ। 2 ਚਮਚੇ ਦੇਸੀ ਘਿਓ ਦੇ ਪਿਘਲੇ ਹੋਏ ਦੇ ਪਾ ਲਏ ਆਪਾਂ। ਹੁਣ ਇਹਦੇ ਵਿੱਚ ਪਾਉਣੇ ਆਪਾਂ ਜੀਰਾ। ਹੁਣ ਆਪਾਂ 1 ਚਮਚਾ ਇਹਦੇ ਵਿੱਚ ਜੀਰੇ ਦਾ ਪਾਉਣੇ ਆ। ਜੀਰਾ ਮਾੜਾ ਜਿਹਾ ਭੁੱਜ ਗਿਆ ਆਪਣਾ, ਤੇ ਨਾਲ ਹੀ ਆਪਣਾ ਲਸਣ ਅਦਰਕ ਦਾ ਪੇਸਟ, ਇਹ ਆਪਾਂ 1 ਚਮਚਾ ਭਰ ਕੇ ਪਾ ਦਾਂਗੇ। ਇਹਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੁੰਦੀ ਲਸਣ ਅਦਰਕ ਦੀ ਪੇਸਟ ਦੀ, ਬਹੁਤ ਵਧੀਆ ਖੁਸ਼ਬੂ ਆ ਇਹਦੀ। ਜੇ ਤੁਸੀਂ ਦੂਜਾ ਲੈਣਾ ਲਸਣ ਅਦਰਕ ਘਰ ਵਾਲਾ, ਉਹ ਤੁਸੀਂ ਪੇਸਟ ਬਣਾ ਕੇ ਲਿਓ। ਹੁਣ ਆਪਾਂ ਸਾਰਾ ਕੁਝ ਇਹਦੇ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਆਪਾਂ ਚਮਚੇ ਦੇ ਨਾਲ ਸਾਰਾ ਕੁਛ, ਚੰਗੀ ਤਰ੍ਹਾਂ ਆਪਾਂ ਚਮਚੇ ਦੇ ਨਾਲ ਇਹਨੂੰ ਸਾਰੇ ਕੁਛ ਨੂੰ ਕੜਾਹੀ ਦੇ ਵਿੱਚ ਪਾ ਦਾਂਗੇ। ਇਹਨੂੰ ਮਾੜਾ ਜਿਹਾ ਧੋ ਕੇ ਇਹ 'ਚ ਪਾਣੀ ਵੀ ਪਾ ਦਾਂਗੇ ਤੇ ਆਪਾਂ ਇਹਨੂੰ ਹਿਲਾ ਲਈਏ। ਇਹਦੇ ਵਿੱਚ ਆਪਾਂ ਕੋਈ ਪਿਆਜ਼ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਇਸੇ ਤਰ੍ਹਾਂ ਹੀ ਬਣਾਉਣਾ ਤੇ ਤੁਸੀਂ ਬਣਾ ਕੇ ਦੇਖਿਓ ਤੇ ਭੈਣ ਨੂੰ ਚੇਤੇ ਰੱਖੋਗੇ। ਥੋੜਾ ਜਿਹਾ ਆਪਾਂ ਧੋ ਕੇ ਇਹਦੇ ਵਿੱਚ ਪਾਣੀ ਦਾ ਪਾ ਲਿਆ।
ਹੁਣ ਆਪਾਂ ਇਹਨੂੰ ਰਿੰਨਣ ਦੇ ਲਈ 5-7 ਮਿੰਟ ਲਈ ਰੱਖਾਂਗੇ ਢੱਕ ਕੇ। ਆ ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਆ। ਇਹਨੂੰ ਤੁਸੀਂ ਪਰੌਂਠੇ ਨਾਲ ਖਾਵੋ, ਰੋਟੀ ਨਾਲ ਖਾਵੋ। ਪਰੌਂਠੇ ਨਾਲ ਖਾਵੋਗੇ ਤਾਂ ਉਸ ਤੋਂ ਹੀ ਸਵਾਦ ਲੱਗੂ। ਆਪਾਂ ਗੈਸ ਕਰਤਾ ਬੰਦ। ਇੱਥੇ ਹੁਣ ਤੁਸੀਂ ਧਨੀਆ ਪਾਉਣਾ ਤਾਂ ਪਾ ਸਕਦੇ ਹੋਗੇ। ਆਪਾਂ ਹੁਣ ਇੱਥੇ ਕੁਝ ਨਹੀਂ ਪਾਉਣਾਗਾ, ਕਿਉਂਕਿ ਆਪਣੀ ਵਾਧੂ ਆ, ਇਹਦੇ ਵਿੱਚ ਸਮਾਨ ਪਿਆ ਹੋਇਆ। ਤੇ ਠੀਕ ਆ ਭੈਣੇ, ਮੇਰੀ ਵੀਡੀਓ ਪਸੰਦ ਆਉਂਦੀ ਤੁਹਾਨੂੰ ਤੇ ਸਾਰੀ ਵੀਡੀਓ ਦੇਖਿਆ ਕਰੋ ਤੇ ਲਾਈਕ ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਘੰਟੀ ਦਾ ਬਟਨ ਦਬਾ ਲਓ ਤੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਵੀ ਭੈਣ ਦੀ ਨਵੀਂ ਵੀਡੀਓ ਆ ਗਈ। ਆਪਣੀ ਵੀਡੀਓ ਸਵੇਰੇ ਬੇਬੇ ਦੀ ਰਸੋਈ ਦੇ ਵਿੱਚ ਸਵੇਰੇ 9 ਵਜੇ ਆਉਂਦੀ ਆ ਤੇ ਡੇਲੀ ਭੈਣੇ ਸਵੇਰ 9 ਵਜੇ ਵੀਡੀਓ ਦੇਖਿਆ ਕਰੋ ਤੇ ਫਿਰ ਉਹੀ ਰੈਸਪੀ ਬਣਾ ਕੇ ਤੁਸੀਂ ਦੇਖਿਆ ਕਰੋ, ਫਿਰ ਮੈਨੂੰ ਕਮੈਂਟ ਕਰਿਆ ਕਰੋ। ਚੰਗਾ ਭੈਣੇ, ਮਿਲਦੇ ਆ ਕੱਲ੍ਹ ਨੂੰ ਸਵੇਰ 9 ਵਜੇ। ਧੰਨਵਾਦ ਜੀ।